ਕਿਸਾਨ ਬਹੁਤ ਜ਼ਿਆਦਾ ਸਰਗਰਮ ਨੇ, ਬਾਰ-ਬਾਰ ਇਹ ਗੱਲ ਇਸ ਕਰਕੇ ਕਹਿ ਰਹੇ ਕਿਉਂਕਿ ਸਭ ਤੋਂ ਜ਼ਿਆਦਾ ਵਿਰੋਧ ਕਿਸਾਨ ਅਤੇ ਬੀਜੇਪੀ ਦਾ ਕਰਦੇ ਆ। ਕਿਸਾਨ ਕਹਿ ਰਹੇ ਨੇ ਸਾਡੇ ਦੋ ਸਵਾਲ ਨੇ, ਉਸ ਤੋਂ ਬਾਅਦ ਦੇ ਵਿੱਚ ਅਸੀਂ ਜਵਾਬ ਲੈ ਕੇ ਅਸੀਂ ਇੱਥੋਂ ਜਾਵਾਂਗੇ। ਤਾਂ ਇੱਥੇ ਦੋ ਸਵਾਲ ਜ਼ਰੂਰ ਲੈ ਲਾਂਗੇ, ਦੋ ਸਵਾਲ ਇਕੱਠੀ ਦੱਸ ਦਿਓ।
ਪਹਿਲਾਂ ਤਾਂ ਉੱਨੀ ਸੌ ਇਕਾਹਠ ਦੇ ਵਿੱਚ ਏ ਪੀ ਐਮ ਸੀ ਕਾਨੂੰਨ ਜਿਹੜਾ ਕਿ ਫਸਲਾਂ ਨੂੰ ਖਰੀਦਣ ਦੀ ਗਰੰਟੀ ਕਾਨੂੰਨ ਬਣਿਆ ਸੀਗਾ, ਉਹਦੇ ਵਿੱਚ ਅਮੈਂਡਮੈਂਟ ਅਕਾਲੀ ਦਲ ਸਰਕਾਰ ਨੇ ਵੀ ਕਰਦੀਆਂ ਰਹੀਆਂ ਤੇ ਕਾਂਗਰਸ ਸਰਕਾਰ ਨੇ ਵੀ ਬੇੜਾ ਦੋਵਾਂ ਸਰਕਾਰਾਂ ਨੇ ਡੋਬਿਆ। ਤੇ ਤੀਜੀ ਸਰਕਾਰ ਜਿਹੜੀ ਆਮ ਆਦਮੀ ਕਿਸਾਨਾਂ ਦੀ ਰਖਵਾਲੀ ਸਰਕਾਰ ਕਹਿੰਦੀ ਸੀ, ਪੰਦਰਾਂ ਮਾਰਚ ਨੂੰ ਖੇਤੀਬਾੜੀ ਮੰਤਰੀ ਨੇ ਉਹੀ ਦੂਜਾ ਨੋਟੀਫਿਕੇਸ਼ਨ ਜਾਰੀ ਕਰਕੇ ਵੀ ਪ੍ਰਾਈਵੇਟ ਸੈਲੋਜ਼ ਦੇ ਵਿੱਚ ਕਣਕ ਤੁਸੀਂ ਵੇਚ ਸਕਦੇ ਹੋ, ਕਿ ਛੱਬੀ ਜਾਂ ਮਾਰਕੀਟ ਕਮੇਟੀਆਂ ਜਿਹੜੀਆਂ ਕਿ ਖਤਮ ਕਰਨ ਦੇ ਕਗਾਰ ਤੇ ਇਹਨਾਂ ਨੇ ਲਿਆ ਕੇ ਖੜੀਆਂ ਕਰਨੀਆਂ ਕੀਤੀਆਂ। ਸੰਯੁਕਤ ਮੋਰਚੇ ਦੇ ਦੂਜਾ ਦਬਾਅ ਹੇਠ ਇਹਨਾਂ ਨੇ ਉਹ ਨੋਟੀਫਿਕੇਸ਼ਨ ਖੁੱਡੀਆਂ ਜੀ ਨੇ ਵਾਪਸ ਲਿਆ ਤੇ ਇਹ ਗੱਲ ਕਹੀ ਵੀ ਜਿਹੜੀਆਂ ਦੂਜੀਆਂ ਜਿਹੜੀਆਂ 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 ਇੱਕ ਮਿੰਟ, ਜਿਹੜੀਆਂ ਦੂਜੀਆਂ ਸਰਕਾਰਾਂ ਕਰਦੀਆਂ ਰਹੀਆਂ ਉਸੇ ਅਧੀਨ ਅਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਇਹ ਜਿਹੜਾ ਖੇਤੀ ਦਾ ਮੁੱਦਾ ਹੈ ਸਰਕਾਰਾਂ ਦਾ ਤੇ ਰਾਜਾਂ ਦਾ ਮੁੱਦਾ। ਜੇ ਪੰਜਾਬ ਸਰਕਾਰ ਦਾ ਭਗਵੰਤ ਸਿੰਘ ਮਾਨ ਇਹ ਕਿਸਾਨਾਂ ਦਾ ਹਿਤੈਸ਼ੀ ਕਹਾਉਂਦਾ ਤੇ ਵਿਧਾਨ ਸਭਾ ਦਾ ਸਪੈਸ਼ਲ ਸਪੈਸ਼ਲ ਸੈਸ਼ਨ ਸੱਦ ਕੇ ਇਹ ਐਲਾਨ ਕਰੇ, ਇਹ ਕਾਨੂੰਨ ਬਣਾਵੇ ਕਿ ਪ੍ਰਾਈਵੇਟ ਪਲੇਅਰ ਖੇਤੀਬਾੜੀ ਦੇ ਅੰਦਰ ਖੇਤੀਬਾੜੀ ਕਾਰਪੋਰੇਟ ਘਰਾਣਿਆਂ ਦੇ ਸੈਲੋ ਸਾਰੇ ਖਤਮ ਕੀਤੇ ਜਾਣ ਤੇ ਮੰਡੀਕਰਨ ਬੋਰਡ ਦੀ ਬਹਾਲੀ ਫਿਰ ਉਤੋਂ ਜਾਰੀ ਰਵੇ। ਇਹਨਾਂ ਤੋਂ ਇੱਕ ਕਿਉਂ ਵਾਪਸ ਲਿਆ?
ਇਹ ਇਹ ਇਸ ਇੱਕ ਸਵਾਲ ਇਹਨਾਂ ਤੋਂ ਵੀ ਲੈ ਲੈਣਾ।
ਸਰ, ਇਹ ਨਾ ਗੈਟ ਸਮਝੌਤਾ ਲਾਗੂ ਹੋਇਆ ਸੀ ਨਰਸਿੰਹ ਰਾਮਾ ਰਾਓ ਸਰਕਾਰ ਵੇਲੇ। ਇਹ ਸਾਰੀ ਪਾਲਿਸੀ ਉਸੇ ਦੀ ਆ, ਉੱਨੀ ਸੌ ਨੱਬੇ ਬਾਨਵੇਂ ਦੀ ਗੱਲ ਆ। ਇਹ ਜਿਹੜੀ ਕਿਸਾਨੀ ਬਿੱਲ ਵੀ ਹੈ, ਨਰਸਿੰਹ ਰਾਮਾ ਰਾਓ ਲੈ ਕੇ ਆਇਆ ਸੀ। ਇਹਦੇ ਇਹਦੇ ਤੇ ਹੋਰ ਕਿਸੇ ਪਾਰਟੀ ਦਾ ਕੋਈ ਕਸੂਰ ਨਹੀਂ ਹੈਗਾ। ਇਹ ਨਰਸਿੰਹ ਰਾਮਾ ਰਾਓ ਲੈ ਕੇ ਆਇਆ। ਮੈਂ ਕਿਤਾਬ ਮੇਰੇ ਕੋਲ ਬੁੱਕ ਪਈ ਸਾਰੀ, ਮੈਂ ਪੜ੍ਹ ਕੇ ਸੁਣਾ ਸਕਦਾ। ਦਿੱਲੀ ਜਾ ਕੇ ਮੈਂ ਰੌਲਾ ਪਾਉਂਦਾ ਰਿਹਾ। ਇਹ ਨਰਸਿੰਹ ਰਾਮਾ ਰਾਓ ਲੈ ਕੇ ਆਇਆ ਔਰ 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 ਯੂਰੀਆ ਘਟਾਲਾ ਵੀ ਹੋਇਆ ਸੀਗਾ।
ਇੱਥੇ ਇੱਥੇ ਸੱਤਾਧਰ ਪਾਰਟੀ ਤੋਂ ਜਵਾਬ ਲੈ ਲੈਣੇ ਆ। ਸਵਾਲ ਤੁਹਾਡੇ ਤੇ ਖੜੇ ਹੋ ਰਹੇ ਨੇ ਕਿ ਖੇਤੀ ਕਾਨੂੰਨ ਨੇ ਜਿਹੜੇ ਜਾਂ ਸੈਲੋ ਨੇ ਉਹਨਾਂ ਨੂੰ ਮਨਜ਼ੂਰੀ ਕਿਉਂ ਦਿੱਤੀ ਗਈ, ਪੰਜਾਬ ਮੰਡੀ ਨੂੰ ਕਿਉਂ ਨਹੀਂ ਬੜਾਵਾ ਦਿੱਤਾ ਜਾ ਰਿਹਾ?
ਮਨਜ਼ੂਰੀ ਸਾਡੀ ਸਰਕਾਰ 'ਚ ਨਹੀਂ ਮਿਲੀ। ਸੈਲੋ ਨੂੰ ਅੱਜ ਤੋਂ ਅੱਜ ਦੇ ਨਹੀਂ ਲੱਗੇ ਕੋਈ, ਅੱਜ ਤੋਂ ਪਹਿਲਾਂ ਦੀਆਂ ਸਰਕਾਰਾਂ 'ਚ ਲੱਗੇ ਆ।
ਬਾਦਲ ਨੇ ਨੀਂਹ ਪੱਥਰ ਰੱਖੇ ਮਜੀਠੀਆ ਸਾਹਿਬ ਤੇ ਸੁਖਬੀਰ ਬਾਦਲ ਨੇ ਸਾਰਿਆਂ ਦੇ।
ਸਾਡੀ ਸਾਡੀ
ਅੱਜ ਦਾ ਨਵਾਂ ਮੈਟਰ ਨਹੀਂਗਾ ਇਹ, ਜ਼ਿਆਦਾ ਹੋਵੇ।
ਸਾਡੀ
ਅੱਜ ਅੱਜ ਅਸੀਂ ਸੈਲੋ ਨਵੇਂ ਰੱਖੇ ਹੋਣ ਤਾਂ ਮੰਡੀਆਂ ਨੂੰ ਖਤਮ ਕੀਤਾ ਹੋਵੇ। ਅਸੀਂ ਮੰਡੀਆਂ ਨੂੰ ਬਹਾਲ ਕਰ ਰਹੇ ਹਾਂ, ਨਵੀਆਂ ਮੰਡੀਆਂ ਬਣ ਰਹੀਆਂ, ਮੰਡੀਕਰਨ ਨੂੰ ਬੜੱਪਣ ਦੇ ਰਹੇ ਹਾਂ।
ਲੇਡੀਜ਼ ਤੋਂ ਜ਼ਰੂਰ ਜਵਾਬ ਲੈ ਲਓ ਇੱਕ ਵਾਰੀ।
ਧਰਨੇ ਵੀ ਲਾਤੇ ਤਾਂ ਵੀ ਨੇ ਹਜ਼ਾਰ ਰੁਪਇਆ ਦਿੱਤਾ। ਜਿਹੜੀ ਲੋਕਾਂ ਨੂੰ ਗਰੀਬਾਂ ਨੂੰ ਕਣਕ ਦਿੰਦੀ ਸੀ ਉਹ ਵੀ ਬੰਦ ਕਰਤੀ। ਉਹ ਵੀ ਮੋਦੀ ਦੇ ਰਿਹਾ ਦੋ ਰੁਪਏ, ਜਿਹੜੀ ਕਣਕ ਫ੍ਰੀ ਆ ਰਹੀ ਹੈ। ਇਹਨਾਂ ਨੇ ਕੀ ਕੀਤਾ, ਉਹ ਵੀ ਬੰਦ ਕਰਤੀ।
ਹਜ਼ਾਰ ਰੁਪਏ ਉਡੀਕ ਰਹੇ ਨੇ ਜੀ ਬਾਰ-ਬਾਰ। ਪੁੱਛੋ ਇਹਨਾਂ ਤੋਂ ਹਜ਼ਾਰ ਰੁਪਏ ਕਿਉਂ ਨਹੀਂ ਆਇਆ?
ਦੇਖੋ, ਹਜ਼ਾਰ ਰੁਪਏ ਦੀ ਗੱਲ ਕਰ ਰਹੇ ਆ, ਇਹਨਾਂ ਨੂੰ ਪੁੱਛੋ ਇਹਨਾਂ ਦਾ ਬਿੱਲ ਜ਼ੀਰੋ ਆ ਰਿਹਾ ਕਿ ਨਹੀਂ। ਹਰ ਮਹੀਨੇ ਸਾਡਾ ਤਿੰਨ ਹਜ਼ਾਰ ਰੁਪਏ ਮਹੀਨੇ।
ਦਾ ਬਿੱਲ ਬਚਦਾ ਹੈ ਸਭ ਤੋਂ ਪਹਿਲਾਂ, ਫਿਰ ਇਹ ਬੱਸਾਂ ਤੇ ਜਾਂਦੇ, ਹਜ਼ਾਰ ਰੁਪਏ ਮਹੀਨਾ ਉਹਦਾ ਬਚਦਾ ਹੋਣਾ ਹੈ। ਤੁਸੀਂ ਇਹ ਦੇਖੋ,
ਕਾਂਗਰਸ ਦਾਅਵਾ ਕਰਦੀ ਹੈ ਕਿ ਕਾਂਗਰਸ ਫ੍ਰੀ ਕਰਕੇ ਗਈ ਹੈ ਬੱਸਾਂ ਵਾਲਾ।
ਦੇਖੋ, ਸਰਕਾਰਾਂ ਕੀ ਗਲਤੀਆਂ ਉਹ ਸ਼ੁਰੂ ਤਾਂ ਕਰ ਦਿੰਦੀ ਹੈ, ਪਰ ਜਦੋਂ ਨੂੰ ਸਰਕਾਰ ਬਦਲਦੀ ਉਹ ਖਤਮ ਹੋ ਜਾਂਦੀ ਹੈ, ਪਰ ਸਾਡੀ ਸਰਕਾਰ ਨੇ ਉਹਨੂੰ ਕੰਟੀਨਿਊ ਰੱਖਿਆ ਹੈ।
ਸਭਾ ਸੀਟਾਂ ਦੇ ਵਿੱਚੋਂ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਕੋਈ ਲੇਡੀਜ਼ ਕੈਂਡੀਡੇਟ ਨਹੀਂ, ਕੋਈ ਲੇਡੀਜ਼ ਕੈਂਡੀਡੇਟ ਨਹੀਂ ਇਹਨਾਂ ਦਾ,
ਉਹ ਜਵਾਬ ਲੈ ਲਈ ਕੋਈ ਕੈਂਡੀਡੇਟ ਨਹੀਂ, ਕੋਈ
ਕੋਈ ਕੋਈ ਲੇਡੀਜ਼ ਕੈਂਡੀਡੇਟ ਨਹੀਂ ਹੈਗਾ ਤੇਰਾਂ ਸੀਟਾਂ ਦੇ ਵਿੱਚੋਂ। ਦੱਸੋ ਕਿਉਂ ਨਹੀਂ ਦਿੱਤਾ ਇਹਨਾਂ ਨੇ?
ਇੱਕ ਅੱਠ ਸਾਈਲੋ ਵਾਲਾ ਅ, ਸਵਾਲ ਸੀਗਾ, ਉਹ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਸੀ ਕਿ ਕਿ ਸਾਈਲੋ ਨੂੰ ਮਨਜ਼ੂਰੀਆਂ ਨੇ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਅ, ਮਨਜ਼ੂਰੀਆਂ ਦੇ ਕੇ ਗਿਆ।
ਦੇਖੋ ਜੀ, ਤੁਸੀਂ ਦੇਖੋ, ਇਹਨਾਂ ਨੇ ਇਲਜ਼ਾਮ ਇਹਨਾਂ ਨੇ ਇਲਜ਼ਾਮ ਲਾਇਆ ਵੀ ਸੈਲੋ ਦੀ ਮਨਜ਼ੂਰੀ ਹੈ ਜਿਹੜੀ ਸੁਖਬੀਰ ਬਾਦਲ ਨੇ ਦਿੱਤੀ ਤੇ ਮਜੀਠੀਆ ਹੋਰਿਆਂ ਨੇ ਹਟ- ਜਿਹੜਾ ਹੈਗਾ ਉਹਦਾ ਉਦਘਾਟਨ ਕੀਤਾ। ਚਲੋ, ਇਹਨਾਂ ਨੇ ਸਰਕਾਰ ਹੀ ਬਣਾਈ ਸੀ, ਸੱਤਰ ਸਾਲ, ਪਝੱਤਰ ਸਾਲ ਪਿੱਟੀ ਗਏ, ਰੋਈ ਗਏ, ਦੋ ਸਾਲ ਹੋ ਗਏ, ਦੋ ਸਾਲ ਹੋ ਗਏ, ਫਿਰ ਇਹਨਾਂ ਨੇ ਬੰਦ ਕਿਉਂ ਨਹੀਂ ਕੀਤੇ? ਬਿਜਲੀ ਸਮਝੌਤੇ ਇਹਨਾਂ ਨੇ ਕੱਟ ਕਿਉਂ ਨਹੀਂ ਕੀਤੇ?
ਬੰਦ ਕਿਉਂ ਨਹੀਂ ਕੀਤੇ?
ਕੋਈ ਕੋਈ ਪ੍ਰਕਿਰਿਆ ਹੁੰਦੀ ਆ, ਇਹ ਯਕਦਮ ਬੰਦ ਨਹੀਂ ਲੱਗਦਾ।
ਵਿਧਾਨ ਸਭਾ ਸੈਸ਼ਨ ਬੁਲਾਏ ਗਏ, ਵਿਧਾਨ ਸਭਾ ਸੈਸ਼ਨ 'ਚ ਕੀ ਮਨਜ਼ੂਰੀ?
ਪ੍ਰਕਿਰਿਆ, ਸੈਸ਼ਨ ਦੀ ਪ੍ਰਕਿਰਿਆ ਪ੍ਰਕਿਰਿਆ ਦੇ ਵਿੱਚ ਬੰਦ ਹੋਊਗਾ, ਸਾਰਾ ਕੁਝ ਕਰਾਂਗੇ, ਹੱਲ ਕਰਾਂਗੇ। ਅੱਛਾ, ਇੱਕ ਮੇਨ ਮੁੱਦਾ ਇਹ ਆ, ਸਾਡੇ ਮਾਲਵੇ, ਸੈਗਮੈਂਟ ਇੱਕ ਮਿੰਟ, ਸਾਡੇ ਮਾਲਵੇ ਵਿੱਚ ਇਹਨਾਂ ਦੋਨਾਂ ਸਰਕਾਰਾਂ ਨੇ ਕੈਂਸਰ ਫੈਲਾਇਆ। ਕੈਂਸਰ ਟ੍ਰੇਨ ਚੱਲਣ ਲੱਗ ਪਈ ਇੱਥੇ, ਕੈਂਸਰ ਟ੍ਰੇਨ ਚੱਲਦੀ ਆ, ਉਹਦਾ ਕੀ ਕੀਤਾ ਉਹਨਾਂ ਨੇ? ਇਹ ਸਾਰਾ ਜਿਹੜਾ ਪੈਸਟੀਸਾਈਡ ਹੈ, ਜਿਹੜਾ ਪੈਸਟੀਸਾਈਡ ਆ ਜਿਹੜਾ, ਉਹ ਸਾਰਾ ਬੋਰ ਵਿੱਚ ਪਾਇਆ।